ਮੋੜ ਕੁੜੀਏ ਨੀ ਤੈਨੂੰ ਮੋਗੇ ਦੀ ਮੰਡੀ ਚੋਂ ਲਿਆਉਂ, ਮੋੜ ਕੁੜੀਏ ਨੀ ਤੈਨੂੰ ਮੋਗੇ ਦੀ ਮੰਡੀ ਚੋਂ ਲਿਆਉਂ। ਜਦੋਂ ਜਵਾਨੀ ਵਾਲਾ ਜ਼ੋਰ ਸੀ ਵੇ ਜ਼ਾਲਮਾ, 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 ਬੱਜੇ ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ।
ਉਹ ਬੱਜੇ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ, ਬੱਜੇ ਅੱਡੀ ਤੇ ਉੱਡਦੇ ਮੋਰ ਸੀ ਵੇ ਜ਼ਾਲਮਾ,
ਅੱਡੀ ਤੇ ਉੱਡਣ ਮੋਰ ਸੀ ਵੇ ਜ਼ਾਲਮਾ।
ਜਦੋਂ ਜਵਾਨੀ ਵਾਲਾ ਚੜ੍ਹਿਆ ਸਰੂਰ ਸੀ,
ਜਦੋਂ ਜਵਾਨੀ ਵਾਲਾ ਚੜ੍ਹਿਆ
ਜਵਾਨੀ ਵਾਲਾ ਚੜ੍ਹਿਆ ਸਰੂਰ ਸੀ।
ਮੈਂ ਵੀ ਆਪਣੇ ਸਮੇਂ ਦੀ ਕ੍ਰਿਸ਼ਮਾ ਕਪੂਰ ਸੀ। ਮੈਂ ਵੀ ਆਪਣੇ ਸਮੇਂ ਦੀ ਕ੍ਰਿਸ਼ਮਾ ਕਪੂਰ ਸੀ। ਜਦੋਂ ਜਵਾਨੀ ਚੱਲੀ ਸੀ ਕੁੜੀਓ,
ਜਦੋਂ ਜਵਾਨੀ ਚੱਲੀ ਸੀ ਨੀ ਕੁੜੀਓ,
ਜਦੋਂ ਜਵਾਨੀ ਚੱਲੀ ਸੀ ਨੀ ਕੁੜੀਓ,
ਜਦੋਂ ਜਵਾਨੀ ਚੱਲੀ ਸੀ ਨੀ ਕੁੜੀਓ,
ਤੁਹਾਡਾ ਬਾਪੂ ਸਾਈਕਲ ਤੇ ਮੈਂ ਟੱਲੀ ਸੀ ਨੀ ਕੁੜੀਓ,
ਤੁਹਾਡਾ ਬਾਪੂ ਸਾਈਕਲ ਤੇ ਮੈਂ ਚੱਲੀ ਸੀ ਨੀ ਕੁੜੀਓ।
ਵੇ ਬੱਲੇ ਬਈ ਹੁਣ ਜਾਗੋ ਹੋਈਆਂ, ਬਈ ਹੁਣ ਜਾਗੋ ਹੋਈਆਂ, ਗੋਡੇ ਗੋਡੇ ਤਾਰਾ ਬਈ ਹੁਣ ਜਾਗੋ ਹੋਈਆਂ।
ਕੋੜਾ ਆਰ ਕੋਈ ਨਾ, ਕੋੜਾ ਪਾਰ ਕੋਈ ਨਾ,
ਕੋੜਾ ਯਾਰ ਕੋਈ ਨਾ, ਕੋੜਾ ਪਾਰ ਕੋਈ ਨਾ,
ਕੋੜਾ ਆਰ ਕੋਈ ਨਾ, ਕੋੜਾ ਪਾਰ ਕੋਈ ਨਾ,
ਕੋੜਾ ਯਾਰ ਕੋਈ ਨਾ, ਕੋੜਾ ਪਾਰ ਕੋਈ ਨਾ।
ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ
ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ, ਜਿਹਦੀ ਸੱਸ ਮੁਟਿਆਰ ਉਹਦਾ ਹਾਲ ਕੋਈ ਨਾ। ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ,
ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ,
ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ,
ਸਾਰਾ ਦਿਨ ਸੱਸ ਮੇਰੀ ਆਨਲਾਈਨ ਰਹਿੰਦੀ ਆ।
ਫੇਸਬੁੱਕ ਤੇ ਫੇਸਬੁੱਕ ਤੇ ਅਕਾਊਂਟ ਬਣਿਆ, ਨੀ ਉਮਰ ਚ ਕੀ ਰੱਖਿਆ,
ਉਹਨੇ ਲਿਖ ਕੇ ਸਟੇਟਸ ਪਾਇਆ ਨੀ।
ਲੱਡੂ ਖਾਦੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ।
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 ਅੱਜ ਲੱਗ ਜੂ ਪਤਾ, ਆਜਾ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ।
ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਆਜਾ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ।
ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ।
ਉਹ ਪੂਰੀ ਊਰੀ ਊਰੀ ਨੀ ਇਹ ਦਿਨ ਸ਼ਗਨਾਂ ਦੇ।
ਖੁਸ਼ੀਆਂ ਦੇ, ਖੁਸ਼ੀਆਂ ਦੇ,
ਓਏ ਸੱਤ ਮਈਆ ਤੇਰਾ ਸਾਹਮਣੇ ਚੱਕ ਵਾਰਾ ਪਾਉਣਾ।
ਓਏ ਸਤ ਮਈਆ ਤੇਰੇ ਸਾਹਮਣੇ ਚੱਕ।
ਦੀਪ ਦੀਦੀ ਕਿੱਧਰ ਗਏ? ਮੈਂ ਕਹਿੰਦੀ ਕੁਲਦੀਪ।
ਹਾਂਜੀ, ਅੱਜ ਤੀਆਂ ਦਾ ਅ, ਜਿਹੜਾ ਮੇਲਾ ਲਗਾਇਆ ਗਿਆ ਹੈ, ਇਹਦੇ ਬਾਰੇ ਕੁਝ ਜਾਣਕਾਰੀ ਦਓਗੇ ਜੀ, ਜਿਹੜੀ ਨਵੀਂ ਪੀੜ੍ਹੀ ਆ?
ਹਾਂਜੀ ਸਰ, ਇਹ ਪਹਿਲਾਂ ਤਾਂ ਅਸੀਂ ਸਾਰੇ ਆਪਣੇ ਪਿੰਡ ਵਾਲਿਆਂ ਦਾ ਤੇ ਐਨ ਆਰ ਆਈ ਵੀਰਾਂ ਦਾ ਧੰਨਵਾਦ ਕਰਦੇ ਹਾਂ ਔਰ ਦੂਸਰਾ ਆਪਣੇ ਜੋ ਸਾਡੇ ਤੀਆਂ ਦਾ ਮੇਲਾ ਹੈ, ਅੱਜ ਕੱਲ ਦੇ ਜਨਰੇਸ਼ਨ ਨੂੰ ਨਹੀਂ ਪਤਾ ਸੀ ਤੀਆਂ ਕੀ ਹੁੰਦੀਆਂ ਹੈ। ਅਸੀਂ ਇਸ ਵਾਰੀ ਛੇਵਾਂ ਤੀਆਂ ਦਾ ਮੇਲਾ ਕਰਵਾ ਰਹੇ ਹਾਂ, ਤਾਂ ਇਸ ਲਈ ਇਹਦੇ ਵਿੱਚ ਐਗਜੀਬਿਸ਼ਨ ਲੱਗੀ ਹੋਈ ਹੈ ਜਿਹਦੇ ਬਾਰੇ ਬੱਚਿਆਂ ਨੂੰ ਕਿ ਸਾਨੂੰ ਵੀ ਨਹੀਂ ਸੀ ਪਤਾ। ਅਸੀਂ ਇਦਾਂ ਦਾ ਸਮਾਨ ਲੱਭ ਕੇ ਰੱਖਿਆ ਹੈ ਵਿੱਚ ਜੋ ਆਪਣੇ ਪੁਰਾਤਨ ਸਮੇਂ ਨਾਲ ਤਾਲੁਕਾਤ ਰੱਖਦਾ ਸੀ, ਜੋ ਕਿ ਬੱਚਿਆਂ ਨੂੰ ਅੱਜ ਕੱਲ੍ਹ ਦਿਆਂ ਨੂੰ ਪਤਾ ਲੱਗੇਗਾ। ਔਰ ਧੀਆਂ, ਇਹ ਜਿਹੜਾ ਤੀਆਂ ਹੁੰਦੀਆਂ ਧੀਆਂ ਦੀਆਂ ਹੁੰਦੀਆਂ ਹੈ, ਤੇ ਜੇ ਧੀਆਂ ਹੋਣਗੀਆਂ ਤਾਂ ਤੀਆਂ ਲੱਗਣਗੀਆਂ। ਤੇ ਇਸ ਲਈ ਇਹ ਜਿਹੜੀਆਂ ਤੀਆਂ ਲਗਾਈਆਂ ਜਾਂਦੀਆਂ ਆ, ਇਹ ਤੀਆਂ ਆਪਣੇ ਬੱਚੇ ਆ ਨਾ, ਸਾਉਣ ਦੇ ਮਹੀਨੇ ਦੇ ਵਿੱਚ ਕੁੜੀਆਂ ਆਪਣੇ ਪੇਕਿਆਂ ਦੇ ਘਰ ਰਹਿਣ ਆਉਂਦੀਆਂ ਆ ਔਰ ਨੋਹਾਂ ਤੇ ਧੀਆਂ ਰਲ ਕੇ ਤੀਆਂ ਮਨਾਉਂਦੀਆਂ ਨੇ, ਪੀਂਘਾਂ ਝੂਟਦੀਆਂ ਨੇ, ਗਿੱਧਾ ਪਾਉਂਦੀਆਂ ਨੇ ਪੇਕਿਆਂ ਦੇ ਘਰ, ਤੇ ਵੀਰ ਜੋ ਸੰਧਾਰਾ ਲੈ ਕੇ ਜਾਂਦੇ ਨੇ। ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹ ਨਹੀਂ ਪਤਾ ਹੈਗਾ, ਸੋ ਇਸ ਲਈ ਅਸੀਂ ਛੋਟੀ ਜਿਹੀ ਕੋਸ਼ਿਸ਼ ਕਰਦੇ ਹਾਂ ਹਰ ਸਾਲ ਕਿ ਸਾਡੇ ਬੱਚਿਆਂ ਨੂੰ, ਆਉਣ ਵਾਲੀ ਜਨਰੇਸ਼ਨ ਨੂੰ ਤੀਆਂ ਬਾਰੇ ਪਤਾ ਲੱਗ ਸਕੇ।
ਜਿਹੜੀ ਅੱਜ ਦੀ ਪੀੜ੍ਹੀ ਆ, ਅ, ਇਹਨਾਂ ਚੀਜ਼ਾਂ ਤੋਂ ਦੂਰ ਹੋ ਰਹੀ ਆ ਔਰ ਜਿਹੜੀ ਤੁਹਾਡੇ ਪਿੰਡ ਦੀ ਸੰਸਥਾ ਇਹ ਇਹਦਾ ਇਹਨਾਂ ਦਾ ਜਿਹੜਾ ਕਦਮ ਆ ਸ਼ਲਾਘਾਯੋਗ ਆ। ਨਵੀਂ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਨਵੀਂ ਪੀੜ੍ਹੀ ਨੂੰ ਇਹੀ ਸੰਦੇਸ਼ ਦੇਵਾਂਗੇ ਕਿ ਆਪਸ ਵਿੱਚ ਰਲ ਮਿਲ ਕੇ ਰਹੋ। ਅੱਜ ਕੱਲ੍ਹ ਜਿੱਦਾਂ ਜਨਤਾ ਫੋਨ ਤੇ ਲੱਗ ਜਾਂਦੀ ਆ, ਇੱਕ ਦੂਜੇ ਨੂੰ ਗੱਲ ਕਰਕੇ ਖੁਸ਼ ਨਹੀਂ। ਪੁਰਾਣਾ ਸਮਾਂ ਸੀ, ਇੱਕ ਦੂਜੇ ਨਾਲ ਗੱਲ ਕਰਦੇ ਸੀ, ਸੁੱਖ ਸੁੱਖ ਵੰਡਦੇ ਸੀ, ਪਰ ਅੱਜ ਉਹ ਬਹਿੰਦੇ ਆ ਤੇ ਇੱਕ ਦੂਜੇ ਦੀ ਨਿੰਦਾ ਚੁਗਲੀਆਂ ਕਰਦੇ ਆ। ਸਮਾਂ ਦੀ ਲੋੜ ਆ ਕਿ ਆਪਾਂ ਰਲ ਮਿਲ ਕੇ ਖੁਸ਼ੀਆਂ ਮਨਾਈਏ, ਇਹੋ ਜਿਹੇ ਪ੍ਰੋਗਰਾਮ ਕਰਦੇ ਰਹੀਏ ਤਾਂ ਜੋ ਸਾਡਾ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੇ ਕਿ ਸਾਡਾ ਪੁਰਾਣਾ ਵਿਰਾਸਤ ਵਿਰਸਾ ਕੀ ਸੀ, ਜੋ ਕਿ ਅੱਜ ਕੱਲ੍ਹ ਬਹੁਤ ਦੂਰ ਜਾ ਚੁੱਕਾ ਆ।
ਇਹਨਾਂ ਨੇ ਇਹਨਾਂ ਨੇ।
ਕੋਈ ਕਿਸੇ ਦੇ ਨਾਲ ਲਾ ਕੇ ਰਲ ਕੇ ਗੱਲ ਕਰਕੇ ਖੁਸ਼ ਆ ਤੇ ਨਾ ਹੀ ਕੋਈ ਕਿਸੇ ਨੂੰ ਮਿਲ ਕੇ ਖੁਸ਼ ਆ, ਜੋ ਕਿ ਬਹੁਤ ਵੱਡੀ ਇੱਕ ਤਰਾਸਦੀ ਹੈ ਸਾਡੇ ਸਮਾਜ ਦੀ।
ਅੱਜ ਦੀਆਂ ਜਿਹੜੀਆਂ ਕੁੜੀਆਂ ਹੈ, ਤੁਹਾਨੂੰ ਲੱਗਦਾ ਹੈ ਕਿ ਜਿਹੜਾ ਮੋਬਾਈਲ ਆ ਉਹ ਸੱਭਿਆਚਾਰਕ ਤੋਂ ਜ਼ਿਆਦਾ ਹਾਵੀ ਹੋ ਗਿਆ?
ਜੀ ਜੀ ਬਿਲਕੁਲ। ਜਿਹੜਾ ਮੋਬਾਈਲ ਹੈ, ਅੱਜ ਕੱਲ੍ਹ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਸਾਰੇ ਮੋਬਾਈਲ ਤੇ ਹੀ ਲੱਗੇ ਆ। ਜਦੋਂ ਆਪਾਂ ਕਿਸੇ ਦੇ ਘਰ ਜਾਂਦੇ ਸੀ, ਸਾਰੇ ਇੱਕ ਦੂਜੇ ਨਾਲ ਪਹਿਲਾਂ ਗੱਲਾਂ ਕਰਦੇ ਸੀ, ਜਿਸ ਟਾਈਮ ਮੋਬਾਈਲ ਨਹੀਂ ਸੀ। ਅੱਜ ਕੱਲ੍ਹ ਕਿਸੇ ਦੇ ਘਰ ਚਲੇ ਜਾਓ, ਹਰ ਕੋਈ ਆਪੋ ਆਪਣੇ ਮੋਬਾਈਲ ਤੇ ਲੱਗਿਆ ਰਹਿੰਦਾ ਹੈ ਤੇ ਬੱਚਿਆਂ ਨੂੰ ਆਪਣੇ ਟ੍ਰੈਡੀਸ਼ਨਲ ਫੰਕਸ਼ਨਾਂ ਦਾ ਕੀ ਪਤਾ ਹੈ ਵੀ ਇਹ ਕੀ ਚੀਜ਼ ਹੈ ਤੀਆਂ। ਸੋ ਅਸੀਂ ਆਪਣੇ ਮੋਬਾਈਲ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖਾਂਗੇ ਤਾਂ ਉਹਨਾਂ ਨੂੰ ਆਪਣੇ ਸੱਭਿਆਚਾਰ ਦਾ ਪਤਾ ਲੱਗੇਗਾ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਦਰਾਮਾਨ ਦੇ ਵਿੱਚ ਸਭ ਦਾ ਸਵਾਗਤ ਹੈ। ਐਕਚੁਅਲੀ ਕੀ ਹੈ ਕਿ ਅੱਜ ਕੱਲ੍ਹ ਜਿਹੜਾ ਨੈਟ ਇੰਟਰਨੈਟ ਦਾ ਬਹੁਤ ਜ਼ਿਆਦਾ ਪ੍ਰਭਾਵ ਹੈ ਬੱਚਿਆਂ ਤੇ, ਔਰ ਬੱਚਿਆਂ ਨੂੰ ਬਹੁਤ ਔਖਾ ਹੋ ਗਿਆ ਕਿ ਆਪਾਂ ਉਹਨਾਂ ਨੂੰ ਕਲਚਰ ਦੇ ਨਾਲ ਜੋੜੀਏ। ਸੋ ਸਾਲ ਦੇ ਵਿੱਚ ਜਿਹੜਾ ਸਾਵਣ ਦੇ ਵਿੱਚ ਤੀਜੇ ਐਤਵਾਰ ਅਸੀਂ ਇੱਕ ਦਿਨ ਰੱਖਿਆ, ਅਹ ਸਾਵ- ਅਹ ਤੀਜ ਦਾ ਜਿਹੜਾ ਅਸੀਂ ਇਹ ਦਿਨ ਰੱਖਿਆ ਤਾਂ ਕਿ ਅਸੀਂ ਬੱਚਿਆਂ ਨੂੰ ਤੀਆਂ ਦੇ ਬਾਰੇ ਚ, ਆਪਣੇ ਪੰਜਾਬੀ ਵਿਰਸੇ ਦੇ ਬਾਰੇ ਚ ਦੱਸ ਸਕੀਏ, ਕਿਉਂਕਿ ਉਹ ਚੀਜ਼ਾਂ ਵੀ ਹੁਣ ਅ, ਵਰਤਣ ਦੇ ਵਿੱਚ ਘਰਾਂ ਦੇ ਵਿੱਚ ਨਹੀਂ ਰਹੀਆਂ ਹੈਗੀਆਂ। ਬਹੁਤ ਜ਼ਿਆਦਾ ਐਡਵਾਂਸ ਹੋ ਗਿਆ ਜ਼ਮਾਨਾ। ਇਸ ਕਰਕੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਦਿਖਾਇਆ ਜਾਵੇ ਕਿ ਸਾਡਾ ਪੰਜਾਬੀ ਵਿਰਸਾ ਕੀ ਹੈ, ਸਾਡਾ ਅ, ਇਤਿਹਾਸ ਕੀ ਹੈ, ਸਾਡਾ ਪੰਜਾਬੀ ਕਲਚਰ ਕੀ ਹੈ, ਕਿਉਂਕਿ ਅੱਜ ਕੱਲ੍ਹ ਬੁੱਕਸ ਦੇ ਜ਼ਰੀਏ ਵੀ ਇੰਨੇ ਬੱਚੇ ਨਹੀਂ ਜੁੜਦੇ, ਕਿਉਂਕਿ ਮੋਬਾਈਲ ਦੇ ਨਾਲ ਬੱਚੇ ਅ, ਜ਼ਿਆਦਾ ਜੁੜੇ ਰਹਿੰਦੇ, ਜ਼ਿਆਦਾ ਟਾਈਮ ਇੱਧਰ ਦੇ ਰਹੇ ਆ। ਸੋ ਇਹੀ ਕੋਸ਼ਿਸ਼ ਹੁੰਦੀ ਹੈ ਕਿ ਬੱਚਿਆਂ ਨੂੰ ਆਪਣਾ ਦਿਖਾਇਆ ਜਾਏ ਪੰਜਾਬੀ ਵਿਰਸਾ ਕੀ ਹੈ, ਪੰਜਾਬੀ ਇਤਿਹਾਸ ਕੀ ਹੈ, ਪੰਜਾਬੀ ਚੀਜ਼ਾਂ, ਪੰਜਾਬੀ ਗਹਿਣੇ, ਪਹਿਰਾਵਾ, ਕੋਸਟਿਊਮ ਵਗੈਰਾ ਸਾਰਾ ਕੁਝ ਇੱਥੇ ਦਿਖਾਇਆ ਜਾਂਦਾ ਹੈ।